ਲੈ ਭਾਈ ਮਿੱਤਰੋ, ਅੱਜ YouTube channel ਤੇ ਵੀ ਵਲੌਗ ਪਾਈ ਦਈਏ ਵੀ ਘੋੜੇ ਖਾਂਦੇ ਨੇ ਵੀਟ ਗ੍ਰਾਸ, ਕੱਚੀ ਕਣਕ, ਕੱਚਾ ਘਾਹ।
ਹੁਣ ਰੱਜ ਕੇ ਨਾ ਦੋ ਉੱਕੜੀਆਂ ਮਾਰਨਗੇ ਇਹ, ਰੱਜ ਕੇ ਫਿਰ ਮਾਰਨਗੇ ਦੋ ਕਾਏ ਹੌਲੀ ਤਾਂ ਮਾਰਨਗੇ।
ਐ ਲੈ ਓ ਹਾ ਆ, ਇਹ ਕਣਕ ਕਹਿੰਦੇ ਚਾਰਨੀ।
ਇਹਨੂੰ ਐ ਇਹ ਘੋੜਿਆਂ ਦਾ ਘੋੜੀਆਂ ਦਾ ਹਰੇਕ ਡੰਗਰ ਨਾਲ ਮੇਲ ਨਹੀਂ ਹੁੰਦਾ, ਡੰਗਰ ਤਾਂ ਇਹ ਤੋਂ ਡਰ ਕੇ ਭੱਜਦੇ ਹੁੰਦੇ ਨੇ।
ਹੂੰ, ਇਹ ਬੜੀ ਚੀਜ਼ ਹੈ ਹਨਾ ਦੇਖਣ ਨੂੰ ਵੀ ਇਹਦਾ ਕਿਵੇਂ ਕੰਪਰੋਮਾਈਜ਼ ਹੋ ਗਿਆ ਇਹਦੇ ਨਾਲ।
ਇਹ ਦੇਖੋ ਇਹਨਾਂ ਦਾ ਇਹਨਾਂ ਦਾ ਦੋਨਾਂ ਦਾ ਬਚਪਨ ਤੋਂ ਆਈ ਹੈ।
ਨਹੀਂ ਘੋੜਿਆਂ ਵਾਲੇ ਤਾਂ ਕਿ-
ਘੋੜਾ ਨਾ ਤਾਂ ਕੋ ਖੱਟੀ ਨੇ ਉਹਦੇ ਭੈਂਸ ਮਾਰਨ ਆਉਂਦੀ ਆਪਣੀ,
ਹੂੰ, ਇਹ ਬੜੀ ਮਗਰ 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 ਇਹ।
ਉਹ ਗਾਈ ਵੀ ਮਾਰਦੀ ਐ।
ਹੂੰ, ਨਾ ਵੀ YouTube channel ਤੇ ਆਪਣੀ ਵੀਡੀਓ ਆਊਗੀ ਇਹ ਹੁਣ, ਲਾਈਕ ਕਮੈਂਟ ਸ਼ੇਅਰ ਫੋਲੋ ਕਰਿਓ।
ਇਹ ਬਚਪਨ ਤੋਂ ਬਸ ਇਹ ਲਾਏ ਦੂਜੇ ਦਾ ਪਿਆਰ ਕਰਦੇ, ਉਹ ਦੂਜੇ ਨੂੰ ਪਿਆਰ ਕਰਦੇ ਨੇ ਇਹ ਦੂਜੇ ਨੂੰ।
ਹੂੰ, ਅੱਜ ਬਹੁਤ ਟਾਈਮ ਬਾਅਦ ਵੱਡੀ ਵੀਡੀਓ ਪਾਵਾਂਗੇ YouTube channel ਤੇ।
ਉਹਦਾ ਰੱਜਣ ਵਾਲੀ ਆ, ਉਹ
ਉਹ ਬਣਾ ਲਿਆ ਆਪਣੇ ਘਰ, ਉਹ ਦੇਖੋ
ਉਹਦਾ ਰੱਜਣ ਵਾਲੀ ਆ, ਉਹ ਰੱਜ ਕੇ ਫਿਰ ਚੰਬਲੂਗੀ।
ਇੱਥੇ ਜੇ ਆਊਗਾ।
ਇਹ ਅਜੇ ਥੋੜੀ ਜਿਹੀ ਭੁੱਖੀ ਐ, ਇਹਨੂੰ ਐਂ ਵੀ ਮੈਂ ਖਾ ਲਾਂ। ਜਦੋਂ ਰੱਜ ਲਈ ਇਹ, ਇਹਦੀਆਂ ਵੀ ਮੁੱਕੜੀਆਂ ਫਿਰ ਦੇਖੋ ਕਿਵੇਂ ਮਸਤਦੀ ਆ ਕਣਕ ਨੂੰ।
ਹੂੰ, ਨਾ ਬਹੁਤ ਵਧੀਆ ਹੈ ਤੁਹਾਡੀ ਸੋਚ,
ਨਾ ਉਹ ਤਾਂ ਮੈਂ ਘਮਿਆਰ ਤੋਂ ਪਾਖੜ ਬਣਾ ਦੂ ਕੱਲ ਨੂੰ, ਇਹ ਤੋਂ ਜਿੱਥੇ ਮਰਜ਼ੀ ਉਰੇ ਫਿਰੀ ਜਾਣਗੇ।
ਤੁਹਾਡੀ ਸੋਚ ਬਹੁਤ ਵਧੀਆ ਹੈ। ਜਾਨਵਰਾਂ ਨੂੰ ਖਵਾਉਣੇ ਉਰੇ ਪੁੰਨ ਦਾ ਕੰਮ ਹੈ।
ਕੀ ਹੁੰਦਾ ਇਹਨਾਂ ਦੀ ਆ ਇਹ, ਐਵੇਂ ਲੋਕ ਉਹੀ ਪਲੋਸੀ ਜਾਂਦੇ ਨੇ ਵੀ ਕਿਤੇ ਕਣਕ ਨਾ ਵੱਢੀ ਜਾਵੇ।
ਹੂੰ ਹੂੰ
ਕਣਕਾਂ ਨੂੰ ਕੀ ਹੁੰਦਾ, ਪਹਿਲਾਂ ਬਥੇਰੇ ਸੋਨੇ ਡੰਗਰ ਆਉਂਦੇ ਤੇ ਗਾਈਆਂ ਆਉਂਦੀਆਂ ਸੀ, ਉਦੋਂ ਵੀ ਵੱਧ ਨਿਕਲਦੀ ਸੀ।
ਹੂੰ, ਨਾ ਬਹੁਤ ਵਧੀਆ ਸੋਚ।
ਉਹ ਪੰਜ ਥੱਲੇ ਸੈੱਟ ਹੈ, ਨਾਲੇ ਕੋਈ ਸਪਰੇਅ ਨਹੀਂ ਕਰੀ, ਕੋਈ ਕੁਛ ਨਹੀਂ ਕਰਿਆ।
ਹੂੰ,
ਆਹ ਖੜੀ ਆ, ਦੋ ਦੋ ਬੋਰੀਆਂ ਰੇਹਦੀਆਂ ਪਾਈਆਂ ਨੇ ਬਸ,
ਉਹ ਫਿਰ ਇਹਨਾਂ ਦੇ ਕਰਮ ਨੇ, ਇਹ ਦੇਵਤਿਆਂ ਦੇ ਕਰਮ ਵੀ ਨੇ ਬਾਈ, ਇਹਨਾਂ ਦੇ ਕਰਮ ਵੀ ਨੇ, ਉਹ ਬਣ ਉਹ ਹੁੰਦੇ ਨੇ ਨਾਲ।
ਦੋ ਦੋ ਬੋਰੀਆਂ ਰੇਹਦੀਆਂ ਪਾਈਆਂ ਨੇ ਬਸ। ਹੁਣ ਇਹਨੂੰ ਰਜਾ ਕੇ ਥੋੜੇ ਚਿਰ ਚ ਦੇਖੀ ਫਿਰ ਛਾਲਾਂ ਮਰਵਾਉਂਦੇ।
ਹੂੰ,
ਉਹ ਤਾਂ ਚੰਬੜਨ ਵਾਲੀ ਆ ਮੇਰੇ ਛੋਟਾ,
ਨਹੀਂ ਬਹੁਤ ਵਧੀਆ ਹੈ।
ਬਸ ਉਹਦਾ ਨਾਮ ਹੀ
ਬਾਕੀ ਭਾਈ ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰ ਦਿਓ YouTube channel.
ਰੱਜ ਤੋਂ ਵੀ ਸਮਝਦੀ ਆ, ਪਸ਼ੂ ਤੋਂ ਵੀ ਸਮਝਦੀ ਆ ਉਹ।
ਹੂੰ, ਸਬਸਕ੍ਰਾਈਬ ਕਰ ਦਿਓ YouTube channel ਆਪਣਾ।
ਪਿੱਛੇ ਨੂੰ ਹੋ ਕੇ ਖਾ ਲਓ ਬਾਈ, ਠੀਕ ਹੈ।
ਹੂੰ, ਨਹੀਂ ਮੱਦ ਹੀ ਨਹੀਂ ਹੁੰਦਾ ਇਹ ਜਾਨਵਰ, ਕਹੇ ਤੋਂ ਤਾਂ ਮੱਦ ਹੀ ਨਹੀਂ।
ਮੱਧ ਨੂੰ ਫਿਰ ਮੱਧਣ ਦਾ ਕੀ ਵਹਿਮ ਹੈ ਜਦੋਂ ਚਾਰ ਹੁੰਦਾ।
ਹੂੰ, ਆਪਾਂ ਨੂੰ ਵਹਿਮ ਹੀ ਕੋਈ ਨਹੀਂ।
ਆ ਜਾ ਉਰੇ, ਫਿਰ ਮੈਂ ਥੋੜਾ ਜਿਹਾ ਹੋਰ ਰਹਿ ਜਾ, ਫਿਰ ਮੈਂ ਲੱਡੂ ਨੂੰ ਬੁਲਾ ਕੇ ਦਿਖਾਉਂਗਾ। ਆਜੂ ਅਜੇ ਹੋਰ ਦੂਰ, ਬਸ ਆ ਜਾ ਲੱਡੂ ਪੁੱਤ ਓਏ। ਉਹ ਇਹਨੂੰ ਇਹਨੂੰ ਉਹ ਮੇਰੀ ਨੂੰ ਉਹ ਕਰਾ ਦੂਗੀ ਇਹ।
ਬਲਾਈ
ਲੱਡੂ, ਉਹ ਲੱਡੂ ਸੁਣਿਆ ਨਹੀਂ
ਆ ਜਾ। ਦੇਖੋ ਬਈ ਓਏ, ਦੇਖੋ ਦੇਖੋ ਦੇਖੋ, ਆਹ ਕਲਿੱਪ ਕੱਟ ਕੇ ਲਾ ਬਾਈ, ਦੇਖੋ ਦੇਖ।
ਲੱਡੂ, ਤੈਨੂੰ ਮੈਂ ਬੁਲਾਇਆ, ਆ ਗਿਆ,
ਆ ਗਿਆ ਆ ਗਿਆ।
ਆ ਗਿਆ ਪੁੱਤ, ਨਹੀਂ ਆਉਂਦਾ ਫਿਰ ਇਹ।